ਮੇਰਾ ਫਾਇਦਾ? ਉਹ ਮੇਰਾ ਫਾਇਦਾ ਤਾਂ ਮਾਂ ਮੈਂ ਆਪੇ ਕਰ ਲੂੰਗੀ। ਨਾਲੇ ਤੇਰੀ ਧੀ ਨੇ ਨਾ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੈਗੀਆਂ। ਤੇਰੀ ਧੀ ਉੱਥੇ ਜਾ ਕੇ ਸਾਰੇ ਟੱਬਰ ਨੂੰ ਨਾ ਆਪਣੀਆਂ ਉਂਗਲਾਂ ਦੇ ਉੱਤੇ ਨਚਾਉਂਦੀ ਆ।
ਕੀ ਕਰਾਂ ਮੈਂ ਇਹਨੂੰ? ਇਹਦਾ ਰਵੱਈਆ ਦੇਖ ਕੇ ਮੈਨੂੰ ਸ- ਲੱਗ ਸਮਝ ਹੀ ਨਹੀਂ ਲੱਗ ਰਹੀ ਮੈਂ ਕਰਾਂ ਕੀ। ਪਿਓ ਇਹਦਾ ਮੈਨੂੰ ਲੜਦਾ ਰਹਿੰਦਾ ਕਿ ਤੂੰ ਕੁੜੀ ਨੂੰ ਸਮਝਾਉਂਦੀ ਨਹੀਂ ਹੈਗੀ ਕੁਛ।
ਹੈ ਮਾਰਤਾ? ਅੱਜ ਦੇ ਟਾਈਮ 'ਚ ਵੀ ਇਹੋ ਜਿਹਾ ਕੁਛ ਚੱਲਦਾ ਗਾ?
ਹਾਂ, ਇਹੋ ਜਿਹੇ ਲੋਕ ਤਾਂ ਬਥੇਰੇ ਨੇ, ਕੀ ਦੱਸਾਂ ਤੈਨੂੰ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨਾਲ ਜਦੋਂ ਗੱਲ ਕੀਤੀ, ਇਹਨਾਂ ਨੇ ਮੈਨੂੰ ਕਿਹਾ ਵੀ ਆਪਾਂ ਉਹਨਾਂ ਨੂੰ ਘਰੇ ਲੈ ਆਉਂਦੇ ਹਾਂ।
ਮਾਂ, ਮੰਨ ਲਈ ਨਾ ਮੈਂ ਗੱਲ ਤੁਹਾਡੀ, ਪਾ ਲਿਆ ਨਾ ਸੂਟ ਤੁਹਾਡੇ ਕਹਿਣ ਦੇ ਉੱਤੇ, ਬਸ ਗੱਲ ਖਤਮ।
ਚਲ ਚੱਲ ਸ਼ੁਕਰ ਹੈ। ਪਹਿਲਾਂ ਐਂ ਦੱਸ, ਮੇਰਾ ਸੂਟ ਸੋਹਣਾ?
ਕਿਉਂ, ਤੁਹਾਨੂੰ ਉੱਥੇ ਕਿਹਨੇ ਦੇਖਣਾਗਾ? ਤੁਹਾਡਾ ਕਿਹੜਾ ਪ੍ਰਾਹੁਣਾ ਬੈਠਾ ਉੱਥੇ ਵੀ ਤੁਹਾਨੂੰ ਦੇਖਣਾਗਾ?
ਲੈ, ਪ੍ਰਾਹੁਣੇ ਹੀ ਦੇਖਦੇ ਹੁੰਦੇ, ਹੋਰ ਨਹੀਂ ਕੋਈ ਦੇਖਦਾ।
ਕਿਹਨੂੰ ਦਿਖਾਉਣਾ? ਲਾਵਾਂ ਡੈਡੀ ਨੂੰ ਫੋਨ ਮੈਂ?
ਦੀਦੀ।
ਹਾਂ।
ਕੀ ਕਰੀ ਜਾਂਦੀ ਆ?
ਕੁਛ ਨਹੀਂ, ਸਕੂਲ ਦਾ ਕੰਮ ਜਿਹਾ ਦੇਖਦੀ ਸੀ ਫੋਨ 'ਚ।
ਅੱਛਾ, ਤੇ ਚੱਲ ਮੇਰੀ ਗੱਲ ਸੁਣ, ਮੈਂ ਲੈ ਕੇ ਜਾਣਾ ਬਾਪੂ ਨੂੰ ਤੁਹਾਡਾ ਪਿੰਡ ਘੁਮਾ ਕੇ ਲਿਆਨਾ, ਨਾਲੇ ਮੈਂ ਆਪ ਘੁੰਮਿਆ ਆਊਂ।
ਹੂੰ। ਬਾਪੂ ਨੇ ਤਾਂ ਘੁੰਮਿਆ ਹੀ ਹੋਇਆ, ਤੂੰ ਘੁੰਮ ਲੈ, ਬਾਪੂ ਤੈਨੂੰ ਘੁਮਾਊਗਾ।
ਉਹ ਵੀ ਕੋਈ ਨਹੀਂ, ਮੈਂ ਹੀ ਘੁਮਾ ਕੇ ਲਿਆਨਾ ਬਾਪੂ ਨੂੰ। ਚੰਗਾ,
ਚੰਗਾ, ਕੁਛ ਖਾ ਪੀ ਵੀ ਲਈ।
ਖਾ ਲੂੰਗਾ।
ਚੰਗਾ, ਜਾ ਭੱਗ ਜਾ। ਇਹ ਵੀ ਗਿਆ। ਇਹਨਾਂ ਨੂੰ ਫੋਨ ਕਰਕੇ ਪੁੱਛਾਂ ਕਿੱਥੇ ਨੇ। ਕੱਟ ਤਾਂ ਦੁਬਾਰਾ ਲਾਵਾਂ। ਤਿੰਨ ਵੱਜ ਗਏ, ਹੁਣ ਤੱਕ ਤਾਂ ਪਹੁੰਚ ਜਾਣਾ ਚਾਹੀਦਾ ਸੀ। ਲੈ ਫੇਰ ਕੱਟਤਾ। ਮੈਂ ਬਿਜ਼ੀ ਆ, ਬਾਅਦ ਚ ਕਰਦਾ। ਹੀਰ ਦਾ ਮੈਸੇਜ, ਇਹਨੇ ਕੀ ਭੇਜਿਆ? ਮੈਂ ਘਰ ਛੱਡ ਕੇ ਚਲ ਗਈ ਅੰਜਲੀ, ਮੈਨੂੰ ਫੋਨ ਕਰਕੇ ਰਾਣੋ ਬਾਰੇ ਕੁਝ ਵੀ ਨਾ ਪੁੱਛੀ। ਮੈਂ ਆਪਣੀ ਜ਼ਿੰਦਗੀ ਤੋਂ ਬਹੁਤ ਤੰਗ ਆ ਚੁੱਕੀ ਹਾਂ। ਮੇਰਾ ਜੀ ਕਰਦਾ ਕਿਤੇ ਜਾ ਕੇ ਮਰ ਜਾਂ। ਮੇਰੇ ਕਰਕੇ ਮੇਰੇ ਮਾਂ ਪਿਓ ਦੀ ਜ਼ਿੰਦਗੀ 'ਚ ਬਹੁਤ ਦੁੱਖ ਨੇ ਤੇ ਮੇਰੇ ਭਰਾ ਦਾ ਘਰ ਨਹੀਂ ਵਸ ਰਿਹਾ। ਮੈਂ ਜਾ ਰਹੀ ਹਾਂ ਦੂਰ, ਮੈਨੂੰ ਤੰਗ ਨਾ ਕਰੀ। ਕੀ ਇਹ ਕੀ ਕਹੀ ਜਾਂਦੀ ਹੈ? ਫੋਨ ਕਰਾਂ। ਫੋਨ ਬੰਦ ਆ ਰਿਹਾ ਇਹਦਾ। WhatsApp ਤੇ ਲਾ ਕੇ ਦੇਖਦੀ ਹਾਂ। ਨੈਟ ਨਹੀਂ ਆਉਣ ਇਹਦਾ, ਮੈਸੇਜ ਹੀ ਕਰ ਦਿੰਦੀ ਹਾਂ।
ਕਿੱਥੇ ਆ ਤੂੰ ਹੀਰ? ਮੈਨੂੰ ਦੱਸ ਜਾਂ ਫਿਰ ਫੋਨ ਕਰ, ਮੈਂ ਗੱਲ ਕਰਨੀ ਹੈ ਤੇਰੇ ਨਾਲ। ਕਮਾਲ ਦੀ ਗੱਲ ਹੈ, ਇਹਨੇ ਘਰ ਕਿਉਂ ਛੱਡਤਾ? ਨਾਲੇ ਕਿਤੇ ਝੂਠ ਤਾਂ ਨਹੀਂ ਬੋਲ ਰਹੀ ਮੈਨੂੰ? ਹਾਂ, ਰਾਣੋ ਨਾਲ ਰਾਣੋ ਲਈ ਕੋਈ ਸਬੂਤ ਤਾਂ ਇਹ ਤੋਂ ਲੱਭਿਆ ਨਹੀਂ ਗਿਆ। ਮੈਨੂੰ ਟਾਲਣ ਲਈ ਤਾਂ ਨਹੀਂ ਇਹ ਸਭ ਕੁਝ ਕਰ ਰਹੀ? ਪਰ ਜੇ ਇਹ ਸਭ ਕੁਝ ਕਰਦੀ ਫਿਰ ਹਾਏ ਹਾਏ ਕੀ ਹੋਈ ਜਾਂਦਾ ਹੈ। ਇੱਕ ਇਹੀ ਤਾਂ ਸੀਗੀ ਮੇਰੇ ਕੋਲ, ਹੁਣ ਜੇ ਇਹ ਵੀ ਨਹੀਂ ਉੱਥੇ ਹੋਊਗੀ ਤਾਂ ਉੱਥੋਂ ਦਾ ਕੀ ਮਾਹੌਲ ਹੈ, ਕੀ ਪਤਾ ਲੱਗੂ। ਕੀ ਕਰਾਂ, ਸਮਝ ਨਹੀਂ ਆਉਂਦੀ। ਉੱਤੋਂ ਇਹ ਵੀ ਨਹੀਂ ਫੋਨ ਚੱਕਦੇ। ਇਹਨਾਂ ਨੂੰ ਕਹਿੰਦੀ ਆ ਕਿ ਤੁਸੀਂ ਬਿੱਲੇ ਨਾਲ ਗੱਲ ਕਰੋ। ਹਾਂ, ਬਿੱਲਾ ਕਿਹੜਾ ਭਲਾ ਮਾਨਸ ਆ ਜਿਹੜਾ ਫੋਨ ਚੱਕ ਲੂਗਾ। ਤਾਂ ਸਮਝ ਨਹੀਂ ਆਉਂਦੀ, ਹੀਰ ਸੱਚੀ ਘਰ ਛੱਡ ਕੇ ਚਲ ਗਈ ਹੈ? ਇਹ ਸਭ ਕੁਝ ਸਿਰਫ ਮੈਨੂੰ ਟਾਲਣ ਲਈ ਹੈ। ਨਾ ਫੋਨ ਚੱਕਦੀ ਹੈ। ਮੈਸੇਜ ਤਾਂ ਕੀਤਾ, ਦੇਖਦੀ ਹਾਂ ਜੇ ਮੇਰਾ ਰਿਪਲਾਈ ਕਰਦੀ ਹੈ। ਪਰ ਜੇ ਇਹ ਸਭ ਕੁਝ ਉਹਨੇ ਮੈਨੂੰ ਟਾਲਣ ਲਈ ਕੀਤਾ ਨਾ, ਤਾਂ ਇਹ ਉਹਦੇ ਤੇ ਬਹੁਤ ਭਾਰੀ ਪਊਗਾ। ਉਹਨੇ ਮੇਰਾ ਦੋਸਤੀ ਵਾਲੀ ਸਾਈਡ ਹੀ ਵੇਖੀ ਹੈ, ਗੁੱਸੇ ਵਾਲੀ ਨਹੀਂ। ਉਹਨੂੰ ਫਿਰ ਪਤਾ ਲੱਗੂ ਜਦੋਂ ਉਹਦੇ ਤੇ ਵਰੀਆਂ। ਕਿੰਨਾ ਕੁ ਚਿਰ ਝੂਠ ਬੋਲੂਗੀ, ਆਖਰ 'ਚ ਤਾਂ ਸੱਚ ਸਾਹਮਣੇ ਆ ਹੀ ਜਾਣਾ। ਪਰ ਜੇ ਉਹ ਸੱਚੀ ਘਰ ਛੱਡ ਕੇ ਚਲ ਗਈ, ਉਹਦੀਆਂ ਗੱਲਾਂ ਤੋਂ ਲੱਗਦਾ ਤਾਂ ਸੀਗਾ ਵੀ ਉਹ ਦੁਖੀ ਹੈ। ਸਰਮਨ ਨੂੰ ਕਹਿੰਦੀ ਹਾਂ ਮੈਨੂੰ ਬੈਕ ਕਾਲ ਕਰੋ। ਇਹਨਾਂ ਨਾਲ ਗੱਲ ਕਰਦੀ ਹਾਂ, ਬਾਪੂ ਨੂੰ ਬਾਅਦ ਚ ਦੱਸੂਗੀ। ਰਾਹੁਲ ਆਇਆ ਹੋਇਆ, ਇਹਦੇ ਮੂਹਰੇ ਕਾਹਨੂੰ ਕਾਸੇ ਕਿਸੇ ਗੱਲ ਦਾ ਬਖੇੜਾ ਖੜਾ ਕਰਨਾ। ਚੱਲ ਛੱਡ।
ਮਾਂ ਸਤਿ ਸ਼੍ਰੀ ਅਕਾਲ। ਕੀ ਹੋ ਗਿਆ ਮਾਂ? ਹੀਰਾ ਐਂ ਕਿਵੇਂ ਬਾਗੀ ਘਰ ਘਰ ਛੱਡ ਕੇ? ਕੁਛ ਪਤਾ ਲੱਗਿਆ ਉਹਦੇ ਬਾਰੇ?
ਕੁਛ ਨਹੀਂ ਪਤਾ ਲੱਗਿਆ ਵੀਰ, ਜੇ ਪਤਾ ਲੱਗਣਾ ਹੁੰਦਾ ਘਰ ਛੱਡ ਕੇ ਹੀ ਕਿਉਂ ਜਾਂਦੀ?
ਲੈ ਮਾਂ, ਐਂ ਦੱਸ ਉਹਦਾ ਕੀ ਬੌਲਾ ਦਿਮਾਗ ਹੋਇਆ ਸੀ? ਚੰਗੇ ਭਲੇ ਤਾਂ ਉਹਨੂੰ ਇੱਥੇ ਖੁਸ਼ ਰਹਿਣ ਲੱਗੀ ਸੀ ਉਹ, ਇੱਥੇ ਉਹਦੀ ਭੁਗਤ ਹੋਣ ਲੱਗੀ ਸੀ ਤੇ ਫਿਰ ਵੀ ਉਹ ਘਰ ਛੱਡ ਕੇ ਵਗ ਗਈ।
ਸਤਿ ਸ਼੍ਰੀ ਅਕਾਲ ਭੈਣ ਜੀ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ। ਹਾਂ ਠੀਕ ਆ ਭੈਣੇ।
ਠੀਕ ਹੋਈ ਪੂਰਾ ਪਟੂਆ ਜੀ, ਹੁਣ ਕਿਹੜਾ ਕੋਈ ਬਾਹ ਚੱਲਦੀ ਆ। ਕੋਈ ਛੋਟਾ ਜਵਾਕ ਹੁੰਦਾ ਫਿਰ ਵੀ ਹੁੰਦਾ ਹੈਗਾ ਵੀ ਕੋਈ ਚੱਕ ਕੇ ਲੈ ਗਿਆ। ਜਦੋਂ ਆਪ ਗਈ ਕੁੜੀ, ਆਪਾਂ ਫਿਰ ਕਰ ਵੀ ਕੀ ਸਕਦੇ ਹਾਂ।
ਮਾਂ ਮੈਂ ਤਾਂ ਐਂ ਕਹਿੰਦੀ ਸੀ ਸੱਚ, ਰਿਸ਼ਤੇਦਾਰੀ 'ਚ ਫੋਨ ਕਰਕੇ ਪੁੱਛ ਲੈਂਦੇ ਵੀ ਕਿੱਥੇ ਆ ਕਿੱਥੇ ਨਹੀਂ, ਕੁਛ ਤਾਂ ਪਤਾ ਲੱਗੂ ਆਪਾਂ ਨੂੰ ਉਹਦੇ ਬਾਰੇ।
ਪੁੱਛ ਲੈ ਸਭ ਕਿਤੇ, ਕਿਤੇ ਨਹੀਂ ਗਈ ਹੈਗੀ। ਨਾਲੇ ਕਿਵੇਂ ਪੁੱਛਾਂ, ਕਿਹੜੇ ਮੂੰਹ ਨਾਲ ਪੁੱਛਾਂ ਰਿਸ਼ਤੇਦਾਰੀ 'ਚ? ਕੀ ਕਹਾਂ ਵੀ ਉਹ ਦੁਬਾਰੇ ਸਾਡੀ ਲਿਆਂਦੀ ਹੋਈ ਫੇਰ ਭੱਗ ਗਈ, ਅਗਲਾ ਕੀ ਸੋਚੂ?
ਲੈ ਮਾਂ, ਤੈਨੂੰ ਪਤਾ ਮੈਨੂੰ ਤਾਂ ਇਹ ਗੱਲ ਦਾ ਅਭੀ ਤੋਂ ਪਤਾ ਲੱਗਿਆ। ਅਭੀ ਨੇ ਫੋਨ ਕੀਤਾ ਸੀ ਮੈਨੂੰ, ਕਹਿੰਦੇ ਵੀ ਹੀਰ ਘਰੋਂ ਭੱਗ ਗਈ ਤੇ ਉਹ ਤਾਂ ਸਾਰਾ ਇਲਜ਼ਾਮ ਮੇਰੇ ਉੱਤੇ ਸਿੱਟ ਰਿਹਾ ਵੀ ਤੇਰੇ ਕਰਕੇ ਗਈ ਹੈ, ਤੂੰ ਮੇਰੀ ਮਾਂ ਨੂੰ ਵੀ ਮਾੜਾ ਬੋਲਦੀ ਤੀ, ਮੇਰੇ ਪਿਓ ਨੂੰ ਵੀ ਮਾੜਾ ਬੋਲਦੀ ਤੀ। ਮੈਨੂੰ ਤਾਂ ਕਹਿੰਦਾ ਜਿਹੜਾ ਕੁਝ ਬੋਲਣਾ ਬੋਲਣਾ ਸੀ, ਤੇ ਜੇ ਰਹਿੰਦੀ ਖੁੰਦੀ ਹੀਰ ਘਰੇ ਆਈ ਹੈ ਤਾਂ ਉਹਨੂੰ ਵੀ ਤੂੰ ਇੰਨਾ ਕੁਛ। ਮਾਂ, ਮੈਂ ਤਾਂ ਸਿਰਫ ਉਹਦੇ ਨਾਲ ਵੀ ਚੱਲ ਸਾਡੀ ਆਪਸ 'ਚ ਤੂੰ ਤੂੰ ਮੈਂ ਮੈਂ ਹੁੰਦੀ ਸੀ, ਮੈਨੂੰ ਕਿਹੜਾ ਪਤਾ ਸੀ ਵੀ ਉਹ ਘਰ ਛੱਡ ਕੇ ਭੱਗ ਚੁੱਕੀ, ਦੱਸ।
ਤੂੰ ਤੂੰ ਮੈਂ ਮੈਂ ਨਹੀਂ ਕਹਿੰਦੀ ਇਹਨੂੰ, ਇਹਨੂੰ ਤਾਨੇ ਮਿਹਣੇ ਕਹਿੰਦੇ ਨੇ। ਮੁੰਡਾ ਸਹੀ ਕਹਿੰਦਾ, ਤੇਰੇ ਕਰਕੇ ਗਈ ਹੈ। ਕੱਲਾ ਮੁੰਡਾ ਨਹੀਂ ਕਹਿੰਦਾ, ਅਸੀਂ ਵੀ ਕਹਿੰਦੇ ਆ। ਜੇ ਤੂੰ ਲੜੀ ਉਹਦੇ ਨਾਲ, ਗਾਲਾਂ ਦਿੱਤੀਆਂ, ਪੁੱਠਾ ਸਿੱਧਾ ਬੋਲੀ, ਤਾਂ ਜਵਾਕੜੀ ਘਰੋਂ ਗਈ। ਦੋ ਦਿਨ ਟੁੱਕ ਨਾ ਉਹਦਾ ਚਲਿਆ ਗਿਆ ਤੈਥੋਂ।
ਭੈਣ ਜੀ, ਉਹ ਤਾਂ ਦੇਖੋ ਇਹ ਤਾਂ ਉਹ ਇੱਥੇ ਵੀ ਨਹੀਂ ਸੀ, ਫਿਰ ਤਾਂ ਆਪਾਂ ਕਹਿ ਸਕਦੇ ਹਾਂ ਵੀ ਹਾਂ ਇਹਦੇ ਕਰਕੇ। ਇਹ ਤਾਂ ਉਰੇ ਹੀ ਨਹੀਂ ਸੀ ਕਿ ਮੇਰੇ ਕੋਲੇ ਬੈਠੀ ਸੀ ਇਹ ਤਾਂ।
ਹਾਂ ਭੈਣ ਜੀ, ਤੇਰੇ ਕੋਲੇ ਬੈਠੀ ਸੀ, ਉਦੋਂ ਹੀ ਗਈ ਸੀ ਨਾ ਇੱਕ ਅੱਧਾ ਦਿਨ ਪਹਿਲਾਂ।
ਹਾਂ ਮਾਂ।
ਫਿਰ ਜਿਹੜਾ ਕੁਛ ਇੱਥੇ ਬੋਲਦੀ ਸੀ ਸਾਨੂੰ ਪਤਾ ਹੈ, ਅਸੀਂ ਸੁਣਿਆ।
ਫਿਰ ਮਾਂ ਹੁਣ ਮੇਰੇ ਕਰਕੇ ਥੋੜੂ ਗਈ ਆ, ਮੈਂ ਤਾਂ ਉਸ ਤੋਂ ਪਹਿਲਾਂ ਚੱਲ ਗਈ ਤੀ ਘਰ ਛੱਡ ਕੇ। ਮੈਨੂੰ ਤਾਂ ਅਭੀ ਨੇ ਕਹਿਤਾ ਸੀ ਵੀ ਹੁਣ ਤੂੰ ਆਪਦਾ ਉੱਥੇ ਚੱਲ ਜਾ, ਮੈਂ ਤਾਂ ਆਪਦੀ ਮਾਂ ਕੋਲ ਵਗ ਗਈ ਸੀ।
ਨਾ ਨਾ, ਤੇਰੇ ਕਰਕੇ ਨਹੀਂ ਗਈ ਪੁੱਤ, ਉਹ ਮੇਰੇ ਕਰਕੇ ਗਈ ਹੈ।
ਲੈ ਮਾਂ, ਚੱਲ ਕੋਈ ਨਾ, ਮੇਰੇ ਤੋਂ ਗਲਤੀ ਹੋ ਗਈ, ਠੀਕ ਹੈ। ਮੈਂ ਤਾਂ ਦੋਵੇਂ ਪੈਰਾਂ ਨੂੰ ਹੱਥ ਲਾ ਕੇ ਮਾਫੀ ਮੰਗਦੀ ਆ ਵੀ ਮੇਰੇ ਤੋਂ ਗਲਤੀ ਹੋ ਗਈ।
ਨਾ ਪੈਰਾਂ ਨਾਲ
ਭੈਣ ਜੀ, ਤੁਹਾਡੇ ਰੱਖਣ ਦੇ ਆ, ਦੇਖੋ ਮਾਫ ਕਰੋ ਇਹਨਾਂ ਨੂੰ, ਨਹੀਂ ਹੈਗੀ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਅਕਲ ਹੀ ਨਹੀਂ, ਹਿਸਾਬ ਹੀ ਨਹੀਂ ਕੋਈ। ਮਾਫ ਕਰਨਾ ਜ਼ਰੂਰੀ ਹੈ ਵੱਡਿਆਂ ਦਾ। ਤੇ
ਮਾਫ ਕਰਨ ਨੂੰ ਭੈਣ ਜੀ ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ, ਕਦੇ ਇਹਨੂੰ ਕੁਛ ਨਹੀਂ ਕਿਹਾ। ਮਾਫ ਹੀ ਹੈ, ਕਦੋਂ ਆਵੇ, ਜਦੋਂ ਮਰਜ਼ੀ ਜਾਵੇ, ਕੁਛ ਨਹੀਂ ਕਹਿੰਦੀ ਕਿਸੇ ਨੂੰ।
ਮਾਂ, ਮੈਂ ਤਾਂ ਐਂ ਕਹਿੰਦੀ ਸੀ, ਚੱਲ ਜੇ ਰਿਸ਼ਤੇਦਾਰਾਂ 'ਚ ਨਹੀਂ ਪਤਾ ਲੱਗਿਆ, ਉਹ ਜਿੱਥੇ ਪੜ੍ਹਾਉਂਦੀ ਸੀ ਬੱਚਿਆਂ ਨੂੰ ਉੱਥੇ ਪੁੱਛ ਲਓ, ਸ਼ਾਇਦ ਕਿਸੇ ਮੈਡਮ ਦੇ ਘਰ ਨਾ ਬੈਠੀ ਹੋਵੇ, ਕਿਤੇ ਤਾਂ ਪਤਾ ਲੱਗੂ। ਨਹੀਂ ਉਹਦੀਆਂ ਫਰੈਂਡਾਂ ਨੂੰ ਪੁੱਛ ਲਓ, ਇੱਥੇ ਕਿਤੇ ਹੋਣੀ ਉਹ।
ਪਛਤਾਵਾ ਇਸੇ ਗੱਲ ਦਾ ਹੈ, ਇੱਥੇ ਕਿਤੇ ਉਹ ਹੈ ਹੀ ਨਹੀਂ। ਉਹਦੀਆਂ ਸਹੇਲੀਆਂ ਨੂੰ ਵੀ ਪੁੱਛ ਲਿਆ, ਮੈਡਮਾਂ ਨੂੰ ਵੀ ਪੁੱਛ ਲਿਆ। ਜੇ ਉਹਨੇ ਕਿਸੇ ਕੋਲੇ ਜਾਣਾ ਹੁੰਦਾ ਨਾ ਜਾਂ ਕਿਸੇ ਰਿਸ਼ਤੇਦਾਰੀ 'ਚ ਜਾਣਾ ਹੁੰਦਾ, ਉਹ ਪਰਚੀ ਨਹੀਂ ਲਿਖ ਕੇ ਧਰ ਕੇ ਜਾਂਦੀ ਸੀ। ਉਹ ਦੱਸ ਕੇ ਗਈ ਹੈ ਵੀ ਤੇਰੀ ਤਪਾਈ ਨਿਕਲੀ ਆ ਉਹ।
ਭੈਣ ਜੀ ਦੇਖੋ, ਇਹ ਤਾਂ ਹਮ ਉਮਰ ਉਮਰ ਸੀਗੀਆਂ, ਦੋਨੇ ਬੋਲ ਪਈਆਂ। ਐਂ ਥੋੜੀ ਹੁੰਦਾ ਵੀ ਘਰ ਛੱਡ ਕੇ ਵਗ ਜਾਓ। ਉਹਦੇ ਮਾਂ ਪਿਓ ਦਾ ਘਰ ਹੈ, ਆਪਦਾ ਜ਼ੋਰ ਨਾ ਰਹੇ, ਉਹਦਾ ਕਿਹੜਾ ਇੱਥੇ ਕੋਈ ਹਿੱਸਾ ਨਹੀਂ ਹੈਗਾ।
ਹਿੱਸਾ? ਹਾਂ ਮਾਂ, ਉਹਦਾ ਕਿਹੜਾ ਇੱਥੇ ਹਿੱਸਾ ਨਹੀਂ ਹੈਗਾ? ਸਭ ਕੁਛ ਉਹਦਾ ਆਪਦਾ ਘਰ-ਬਾਰ ਆ, ਮਾਂ-ਬਾਪ ਬੈਠੇ ਨੇ, ਭਾਈ ਹੈਗਾ, ਸਭ ਕੁਛ ਤਾਂ ਉਹਦਾ ਗਾ। ਇੱਥੇ ਦੱਸ ਉਹਦਾ ਕੀ ਨੀ ਗਾ?
ਇਹੀ ਤਾਂ ਦੁੱਖ ਹੈ ਵੀ ਧੀਆਂ ਦੇ ਹਿੱਸੇ ਨਹੀਂ ਹੁੰਦੇ। ਜਦੋਂ ਨੂੰਹਾਂ ਆ ਜਾਂਦੀਆਂ ਨੇ ਉਦੋਂ ਤਾਂ ਧੀਆਂ ਦੇ ਹਿੱਸੇ ਜਮਾਂ ਹੀ ਨਹੀਂ ਛੱਡਦੀਆਂ। ਉਹ ਤਾਂ ਹੀ ਕਹਿੰਦੀਆਂ ਨੇ ਵੀ ਰੋਟੀ ਵੀ ਨਹੀਂ ਤੁਹਾਨੂੰ ਦੇ ਸਕਦੀਆਂ, ਘਰੋਂ ਨਿਕਲ ਜਾਓ।
ਮਾਂ, ਐਂ ਕਾਹਤੋਂ ਹੁਣ ਤੂੰ ਮੈਨੂੰ ਗੱਲਾਂ ਸੁਣਾਈ ਜਾਂਦੀ ਆ? ਠੀਕ ਆ, ਮੇਰੇ ਤੋਂ ਗਲਤੀ ਹੋ ਗਈ, ਮੈਂ ਤਾਂ ਮਾਫੀ ਮੰਗਦੀ। ਸੱਚ ਨਾਲੇ ਅ, ਡੈਡੀ ਨੂੰ ਦਿਖ ਰਿਹਾ, ਉਹ ਕਿੱਥੇ ਨੇਗੇ?
ਹਾਂ, ਕਿੱਥੇ ਨੇ ਜੀ ਬਾਈ ਜੀ?
ਡੈਡੀ ਕਿੱਥੇ ਆ?
ਫਿਰਦਾ ਭੈਣੇ ਠੇਬੇ ਖਾਂਦਾ, ਖਨੀ ਕਿੱਥੇ ਕਿੱਥੇ ਭਾਲਦਾ ਫਿਰਦਾ ਹੈਗਾ, ਕਿੱਥੇ ਜਾਵੇ ਕਿੱਥੇ ਨਾ ਜਾਵੇ।
ਓਹੋ, ਕਿੱਥੇ ਚੈਨ ਆਉਂਦੀ ਹੈ ਜੀ ਮਾਂ ਪਿਓ ਨੂੰ, ਧੀ ਘਰੇ ਨਾ ਹੋਵੇ। ਚੱਲ ਕਿਤੇ ਉਹ ਮਿਲਣ ਗਈ ਹੋਵੇ ਫਿਰ ਵੀ ਐਂ ਹੁੰਦਾ ਵੀ ਅੱਜ ਗਈ ਹੈ, ਚੱਲ ਆਜੂ ਕੱਲ ਨੂੰ ਆਜੂਗੀ।
ਚੱਲ ਕੋਈ ਨਾ ਮਾਂ, ਤੁਸੀਂ ਫਿਕਰ ਨਾ ਕਰੋ। ਮੈਂ ਨਾ ਇੱਥੇ ਤੁਹਾਡੇ ਕੋਲ ਤਾਂਹੀਓ ਆਈ ਹਾਂ ਵੀ ਤੁਹਾਡਾ ਦੁੱਖ ਵੰਡਾ ਸਕਾਂ। ਮੈਨੂੰ ਪਤਾ ਤੁਸੀਂ ਹੁਣ ਭੁੱਖਣ ਭਾਣੇ ਬੈਠੇ ਹੋਗੇ, ਕੁਛ ਖਾਧਾ ਪੀਤਾ ਨਹੀਂ ਹੈਗਾ। ਮੈਂ ਨਾ ਹੁਣ ਤੁਹਾਡੀ ਆਪ ਸੇਵਾ ਕਰੂੰਗੀ। ਨਾਲੇ ਰਹੀ ਗੱਲ ਹੀਰ ਦੀ, ਕੋਈ ਗੱਲ ਨਹੀਂ, ਇੱਕ ਦੋ ਦਿਨ ਤੱਕ ਉਰਾ ਪਰਾ ਰਹੂਗੀ, ਸ਼ਾਇਦ ਘਰੇ ਵਾਪਸ ਹੀ ਆ ਜੇ ਮੁੜ ਕੇ। ਕੀ ਪਤਾ ਦਿਮਾਗ ਦੇ ਤੇ ਕੁਛ ਤਾਂ ਹੋਊਗਾ ਵੀ ਹਾਂ ਭਾਈ ਮੇਰੇ ਮਾਂ-ਬਾਪ ਪਿੱਛੇ ਬੈਠੇ ਨੇ, ਹੈ ਨਾ ਮਾਂ?
ਹੋਰ ਪੁੱਤ, ਹੁਣ ਮੇਰੀ ਗੱਲ ਸੁਣ, ਸਿਆਣੀ ਬਣ ਜੀ ਹੁਣ।
ਆਪੇ ਆ ਜਾਊਗੀ। ਚੱਲ ਕੋਈ ਨਾ ਮਾਂ।
ਹੁਣ ਦੁੱਖ ਵੰਡਾਉਣ ਦੀ ਲੋੜ ਹੀ ਨਾ ਪੈਂਦੀ ਪੁੱਤ, ਜੇ ਦੁੱਖ ਦਿੰਦੀ ਹੋਈ ਨਾ ਤੂੰ, ਆਹ ਦਿਨ ਨਹੀਂ ਸੀ ਦੇਖਣਾ ਪੈਂਦਾ ਨਾ ਤੈਨੂੰ ਨਾ ਸਾਨੂੰ।
ਚੱਲ
ਚਲੋ ਭੈਣ ਜੀ, ਤੁਸੀਂ ਦੇਖੋ ਸਿਆਣੇ ਹੋ, ਮਾਫ ਕਰ ਸਕਦੇ ਹੋ, ਮਾਫੀ ਵੀ ਜ਼ਰੂਰੀ ਹੈ ਨਾ। ਚੱਲ ਇਹਨਾਂ ਤੋਂ ਗਲਤੀਆਂ ਹੋ ਗਈਆਂ, ਤੁਸੀਂ ਵੱਡੇ ਹੋ, ਮਾਫ ਕਰੋ, ਇੱਕ ਵਾਰੀ ਤਾਂ ਮੌਕਾ ਦਿਓ ਨਾ ਇਹਨੂੰ।
ਭੈਣ ਜੀ ਮੈਂ ਤਾਂ ਕੁਛ ਨਹੀਂ ਕਹਿੰਦੀ ਕਿਸੇ ਨੂੰ, ਨਾਲੇ ਇਹਨੂੰ ਕਿਹਾ ਸੀ ਬਥੇਰਾ ਵੀ ਭਾਈ ਅਸੀਂ ਥਾਂ ਟਿਕਾਣਾ ਉਹਦਾ ਦੇਖਦੇ ਫਿਰਦੇ ਹਾਂ, ਇੱਕ ਪਾਸਿਓਂ ਨਿਬੜ ਜੇ ਅਸੀਂ ਉਹਨੂੰ ਤੋਰ ਦਿਆਂਗੇ, ਵਿਆਹਾਂਗੇ ਉਹਨੂੰ ਕਿਤੇ ਨਾ ਕਿਤੇ, ਪਰ ਪਤਾ ਨਹੀਂ ਕਿਉਂ ਇਹ ਤੋਂ ਚੰਦਰੀ ਤੋਂ ਉਹਦੀ ਰੋਟੀ ਨਹੀਂ ਜਰੀ ਗਈ।
ਨਹੀਂ ਮਾਂ, ਐਵੇਂ ਦੀ ਤਾਂ ਕੋਈ ਗੱਲ ਹੀ ਨਹੀਂ। ਫਿਰ ਮੇਰੇ ਕਿਹੜਾ ਦਿਮਾਗ 'ਚ ਕੁਛ ਹੈਗਾ ਸੀ ਵੀ ਭਾਈ ਉਹ ਆਪਦਾ ਹੀ ਘਰ ਛੱਡ ਕੇ ਵਗ ਜਾਊ। ਨਾਲੇ ਪਹਿਲਾਂ ਵੀ ਤਾਂ ਉਹਨੇ ਏਡੀ ਵੱਡੀ ਗਲਤੀ ਕੀਤੀ ਸੀ, ਖਬਰ ਹੁਣ ਕੀ ਕੀ ਗੱਲਬਾਤ ਹੋਊਗੀ, ਮਤਲਬ ਕਿੱਥੇ ਗਈ ਹੈ ਕਿੱਥੇ ਨਾ, ਐਂ ਦੱਸੋ ਕਿੱਥੇ ਜਾ ਕੇ ਮਰੂਗੀ? ਆਊਗੀ ਤਾਂ ਇੱਥੇ ਹੀ ਮੁੜ ਕੇ।
ਇੰਨੀ ਅਕਲ ਹੁੰਦੀ ਤਾਂ ਫਿਰ ਇਹ ਬੋਲਦੀਆਂ ਕਿਉਂ ਆਪਸ ਵਿੱਚ? ਇੱਕੋ ਜਿਹੀਆਂ ਸੀਗੀਆਂ, ਚੱਲ ਬੋਲ ਪਈਆਂ, ਕੋਈ ਗੱਲ ਨਹੀਂ, ਗਾਹਾਂ ਤੋਂ ਪੁੱਤ ਸਿਆਣੀ ਬਣ ਜਾ।
ਕੋਈ ਗੱਲ ਨਹੀਂ ਮਾਂ, ਮੈਂ ਤਾਂ ਤੁਹਾਡੇ ਤੋਂ ਬਸ ਮਾਫੀ ਮੰਗਦੀ ਹਾਂ, ਦੋਨੋਂ ਹੱਥ ਜੋੜਦੇ ਵੀ ਮੈਨੂੰ ਮਾਫ ਕਰ ਦਿਓ। ਦੇਖੋ ਹੁਣ ਤੁਹਾਡੇ ਤੇ ਐਡਾ ਵੱਡਾ ਦੁੱਖ ਆਇਆਗਾ, ਦੁੱਖ ਨਾਲ ਸੰਕਰੀ ਤੁਹਾਡੇ ਮੈਂ ਹੀ ਖੜੂੰਗੀ, ਹੋਰ ਕੌਣ ਆ ਤੁਹਾਡੇ ਅੱਗੇ ਪਿੱਛੇ?
ਚੱਲ ਕੋਈ ਨਾ, ਮੈਂ ਤਾਂ ਕੁਛ ਨਹੀਂ ਕਹਿੰਦੀ ਭਾਈ ਕਿਸੇ ਨੂੰ। ਨਾਲੇ ਚਾਹ ਪਾਣੀ ਪੀ ਲਓ ਹੁਣ ਤੁਸੀਂ।
ਹਾਂ ਮਾਂ, ਆਹ ਚਾਹ ਪਾਣੀ ਮਤਲਬ ਮੈਂ ਬਣਾਉਣੀ ਆ ਚਾਹ ਜਾ ਕੇ, ਤੁਸੀਂ ਤਾਂ ਹੁਣ ਕਿੱਥੇ ਬਣਾਓਗੇ, ਐਡੀ ਟੈਨਸ਼ਨ 'ਚ ਬੈਠੇ ਹੋ। ਚੱਲ ਮੈਂ ਬਣਾਉਣੀ ਆ ਮਾਂ ਚਾਹ।
ਜ- ਜਾ ਬਣਾ ਲਾ ਪੁੱਤ ਜਾ। ਭੈਣ ਜੀ, ਜਦੋਂ ਕੁੜੀ ਗਈ ਹੈ ਦਿਨੇ ਗਈ ਹੈ ਕਿ ਰਾਤ ਨੂੰ?
ਰਾਤ ਨੂੰ ਗਈ ਹੈ ਭੈਣੇ।
ਤੁਹਾਨੂੰ ਜਮਾ ਨਹੀਂ ਪਤਾ ਲੱਗਿਆ ਹੈਗਾ ਕੋਈ ਖੜਕਾ, ਕੋਈ ਬਾਹਰ ਤਾਂ ਖੋਲ੍ਹਿਆ ਹੋਊਗਾ ਉਹਨੇ?
ਨਾ ਭੈਣੇ, ਸਾਨੂੰ ਜਮਾ ਹੀ ਨਹੀਂ ਪਤਾ ਲੱਗਿਆ। ਸੁੱਤਾ ਬੰਦਾ ਤਾਂ ਸਿਆਣੇ ਆਂਹਦੇ ਨੇ ਮਰਿਆਂ ਬਰਾਬਰ ਹੁੰਦਾ ਹੈਗਾ, ਸੁੱਤਿਆਂ ਨੂੰ ਕੀ ਪਤਾ ਲੱਗਦਾ।
ਸਹੀ ਗੱਲ ਹੈ।
ਸਾਨੂੰ ਤਾਂ ਤੜਕੇ ਉੱਠ ਕੇ ਪਤਾ ਲੱਗਿਆ। ਸਾਨੂੰ ਤਾਂ ਐਂ ਸੀਗਾ ਵੀ ਚੱਲ ਕਈ ਵਾਰੀ ਗੁਰੂ ਘਰ ਮੱਥਾ ਟੇਕਣ ਵੀ ਵਗ ਜਾਂਦੀ ਸੀ, ਉੱਥੇ ਨਾ ਵਗ ਗਈ ਹੋਵੇ ਜਾਂ ਕਿਸੇ ਆਂਢ ਗੁਆਂਢ 'ਚ, ਅਸੀਂ ਇੱਥੇ ਭਾਲਦੇ ਤੁਰੇ ਫਿਰੇ।
ਫਿਰ ਇਹ ਨਾਲੇ ਇਹ ਕਿਹੜਾ ਇਹੋ ਜਿਹੀ ਗੱਲ ਕੋਈ ਯਾਦ ਚੇਤੇ ਹੁੰਦੀ ਹੈ ਵੀ ਐਂ ਕਰੂਗੀ।
ਸਾਨੂੰ ਤਾਂ ਐਡਾ ਦਿਨ ਚੜੇ ਚਿੱਠੀ ਥਿਆਈ ਹੈ ਵੀ ਮੈਂ ਤਾਂ ਮਾਂ ਬਾਗੀ, ਮੈਨੂੰ ਭਾਲਿਓ ਨਾ।
ਬਹੁਤ ਓਹੋ, ਬਹੁਤ ਮਾੜਾ ਹੋਇਆ ਜੀ, ਮੈਥੋਂ ਤਾਂ ਰਿਹਾ ਨਹੀਂ ਗਿਆ। ਇਹ ਤਾਂ ਆਈ ਸੀ ਤੂੰ ਰਹਿਣ ਦੇ ਮਾਂ, ਮੈਂ ਕਿਹਾ ਮੈਂ ਤਾਂ ਭਾਈ ਜਾਊਂਗੀ, ਮੈਨੂੰ ਕਿੱਥੇ ਚੈਨ ਆਊਗੀ। ਮੈਂ ਵੀ ਤਾਂ ਦੁੱਖ 'ਚ ਸ਼ਾਮਲ ਹੋਣਾ ਚਾਹੀਦਾ, ਸੁੱਖ 'ਚ ਬੇਸ਼ੱਕ ਦੀ ਜਾਣ ਨਾ ਜਾਓ ਕਿਸੇ ਦੀ। ਇਹ ਵੀ ਦੁੱਖ ਹੀ ਹੈ ਜੀ, ਇਹ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ ਮਾਂ ਪਿਓ ਵਾਸਤੇ, ਕਿੰਨੀ ਇੱਜ਼ਤ ਬਣੀ ਹੁੰਦੀ ਹੈ ਮਾਂ ਪਿਓ ਦੀ। ਤੇ ਐ ਇਹੋ ਜਿਹੀਆਂ ਜਦੋਂ ਕੁੜੀਆਂ ਐਂ ਕਰ ਦਿੰਦੀਆਂ ਨਾ, ਰੋਲ ਦਿੰਦੀਆਂ ਨੇ ਮਾਂ ਪਿਓ ਦੀ ਇੱਜ਼ਤ। ਬਾਈ ਦੀ ਇੱਜ਼ਤ ਕਿੰਨੀ ਬਣੀ ਹੋਈ ਹੈ ਪਿੰਡ 'ਚ, ਹੁਣ ਤੁਸੀਂ ਦੇਖ ਲਓ।
ਚੱਲ ਭੈਣੇ, ਜਿਹੜਾ ਰੱਬ ਨੂੰ ਮਨਜ਼ੂਰ ਆ ਹੋ ਹੀ ਜਾਂਦਾ ਹੈਗਾ।
ਉਹ ਸੜਿਆ ਬੰਦਾ ਨਾ, ਸੜਿਆ ਬੰਦਾ ਜਮਾ ਆਨੇ ਦਾ ਬੰਦਾ ਹੁੰਦਾ ਜਿਹੜਾ, ਉਹ ਵੀ ਮਿਹਣਾ ਮਾਰ ਦਿੰਦਾ।
ਆਹੋ, ਉਹ ਥੱਕ ਗਏ ਸੇਰਾ, ਹੋ ਥੱਕ ਗਿਆ ਭਾਈ ਪਿੰਡ ਹੈ।
ਦੀਦੀ ਨੂੰ ਬੁਲਾਓ। ਦੀਦੀ ਕਿੱਥੇ ਹੋ?
ਆਹੋ,
ਆ ਗਏ ਅਸੀਂ।
ਮੇਰਾ ਭਾਈ ਇਹਨਾਂ ਦਾ ਐਡਾ ਵੱਡਾ ਪਿੰਡ ਹੈ, ਬੰਦਾ ਥੱਕ ਜਾਂਦਾ।
ਹਾਂ, ਆ ਗਏ ਤੁਸੀਂ?
ਹੋਰ ਜੀ।
ਜਾਏ ਲੈ, ਤੂੰ ਘੁੰਮਿਆ ਆਇਆ ਕਿ ਨਹੀਂ?
ਹੋਰ ਘੁਮਾ ਲਿਆ ਹੈ ਬਾਪੂ ਨੂੰ ਮੈਂ। ਬਾਪੂ ਨੂੰ ਘੁਮਾ ਕੇ ਲਿਆਇਆ, ਮੈਂ ਤਾਂ ਘੁੰਮਦਾ ਹੀ ਰਹਿਣਾ।
ਹੋਰ ਭਾਈ, ਮੈਨੂੰ ਤਾਂ ਘੁਮਾ ਕੇ ਸਹੁਰੇ ਨੇ ਕੰਧ 'ਚ ਮਾਰਨਾ ਸੀ।
ਅੱਛਾ।
ਹੈ ਭਾਈ ਬੜੇ ਸ਼ਰਾਰਤੀ ਵਾਲਾ ਪੁੱਤ ਇਹ, ਮੇਰੇ ਮੂਹਰੇ ਭੱਜ ਲਿਆ ਕਰੇ, ਮੈਨੂੰ ਕਹਿਆ ਕਰੇ ਬਾਪੂ ਭੱਜ ਕੇ ਆ।
ਹੂੰ ਹੂੰ
ਲੈ ਹੁਣ ਪੁੱਤ ਮੈਥੋਂ ਕਿੱਥੇ ਭੱਜ ਹੁੰਦਾ ਭਲਾ ਹੈ।
ਉਹ ਕੁਛ ਨਹੀਂ ਹੁੰਦਾ ਬਾਪੂ, ਦੇਖੀ ਤੂੰ ਦਿਨਾਂ 'ਚ ਹੀ ਭੱਜਣ ਲੱਗ ਜਾਏਗਾ।
ਉਹ ਪੁੱਤ ਭੱਜਾਂ ਤਾਂ ਲੱਗ ਜਾ, ਗੋਡੇ ਵਾਲੇ ਦੁਖਦੇ ਆ। ਤੇ ਪੁੱਤ ਤੂੰ ਕਿਵੇਂ ਮੂੰਹ ਜਿਹਾ ਲਮਕਾ ਕੇ ਬਹਿ ਗਈ?
ਅਹ, ਹਾਂ, ਬ- ਬਾਪੂ
ਅੱਛਾ ਐਂ ਕਰ ਪੁੱਤ, ਮੈਂ ਥੱਕ ਗਿਆ, ਜਾਂ ਮੇਰਾ ਸਿਰ ਪਾਣੀ ਦਾ ਗਲਾਸ ਲੈ ਕੇ ਆ।
ਹਾਂਜੀ, ਮੈਂ ਹੁਣੇ ਲਿਆ।
ਹੈਂ, ਕੀ ਹੋ ਗਿਆ ਪੁੱਤ? ਹੁਣ ਦੱਸ ਮੈਨੂੰ, ਮੈਨੂੰ ਪਤਾ ਤੂੰ ਮੁੰਡੇ ਦੇ ਸਾਹਮਣੇ ਕੋਈ ਗੱਲ ਨਹੀਂ ਕਰਨਾ ਚਾਹੁੰਦੀ।
ਬਾਪੂ ਮੈਂ ਨਾ ਸਰਮਨ ਨੂੰ ਫੋਨ ਲਾਈ ਜਾਂਦੀ ਸੀਗੀ ਤੁਹਾਡੇ ਜਾਣ ਮਗਰੋਂ, ਉਹਨਾਂ ਨੇ ਤਾਂ ਮੇਰਾ ਫੋਨ ਚੱਕਿਆ ਨਹੀਂ, ਮੈਨੂੰ ਲੱਗਦਾ ਬਿਜ਼ੀ ਬੁਜ਼ੀ ਹੋਣਗੇ।
ਹਾਂ ਹਾਂ ਹਾਂ,
ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦੀ ਹਾਂ, ਮੈਨੂੰ ਨਾ ਹੀਰ ਦਾ ਮੈਸੇਜ ਆਇਆ।
ਸਰਮਨ ਠੀਕ ਤਾਂ ਹੈ?
ਹਾਂ ਹਾਂ, ਉਹ ਤਾਂ ਠੀਕ ਹੀ ਨੇ। ਆਹ ਦੇਖ ਬਾਪੂ, ਹੀਰ ਦਾ ਮੈਸੇਜ ਆਇਆ ਸੀਗਾ।
ਪੁੱਤ ਮੈਨੂੰ ਤਾਂ ਤੂੰ ਹੀ ਪੜ੍ਹ ਕੇ ਸੁਣਾ ਦੇ, ਮੇਰੀ ਤਾਂ ਨਿਗਾਹ ਘੱਟ ਹੈ, ਇੱਕ ਅੰਗਰੇਜ਼ੀ ਨਹੀਂ ਆਉਂਦੀ ਭਾਈ, ਪੰਜਾਬੀ ਤਾਂ ਮਾੜੀ ਮੋਟੀ ਠਾ ਲਾ ਨਾ ਮੈਂ।
ਬਾਪੂ ਐਂ ਦੱਸ ਦਿੰਦੀ ਆ ਮੈਂ ਤੈਨੂੰ, ਉਹ ਮੈਸੇਜ 'ਚ ਐਂ ਲਿਖਦੀ ਆ ਵੀ ਮੈਂ ਅੰਜਲੀ ਆਪਦੇ ਪਿਓ ਦਾ ਘਰ ਛੱਡ ਕੇ ਜਾ ਰਹੀ ਹਾਂ, ਮੈਂ ਉੱਥੇ ਨਹੀਂ ਰਹਿਣਾ। ਕਹਿੰਦੀ ਵੀ ਮੈਂ ਬਹੁਤ ਦੁਖੀ ਹੋਈ ਪਈ ਹਾਂ ਮੇਰੇ ਕਰਕੇ, ਕਹਿੰਦੀ ਮੇਰੇ ਮਾਂ ਪਿਓ ਦੁਖੀ ਨੇ, ਮੇਰੇ ਭਰਾ ਦਾ ਘਰ ਨਹੀਂ ਵੱਸਦਾ, ਮੇਰੀ ਭਰਜਾਈ ਮੈਨੂੰ ਸੌ ਸੌ ਕੁਛ ਬੋਲਦੀ ਹੈ, ਕਹਿੰਦੀ ਮੈਂ ਨਹੀਂ ਚਾਹੁੰਦੀ ਉਹਨਾਂ ਨੂੰ ਦੁਖੀ ਕਰਨਾ। ਮੈਨੂੰ ਕਹਿੰਦੀ ਅੱਜ ਤੋਂ ਬਾਅਦ ਫੋਨ ਨਾ ਲਾਈ, ਨਾ ਹੀ ਮੇਰੇ ਤੋਂ ਕੋਈ ਰਾਣੋ ਦਾ ਸਬੂਤ ਲੱਭਿਆ ਜਾਵੇ, ਮੈਨੂੰ ਮਾਫ ਕਰ ਦੇ।
ਮੈਨੂੰ ਤਾਂ ਪੁੱਤ ਐਂ ਲੱਗਦਾ ਉਹਨੂੰ ਪਹਿਲੀ ਗੱਲ ਤਾਂ ਘਰੋਂ ਜਾਣ ਦੀ ਕੀ ਲੋੜ ਸੀ, ਮੈਨੂੰ ਹੋਰ ਲੱਗਦੀ ਹੈ ਭਾਈ ਗੱਲ, ਮੈਨੂੰ ਐਂ ਲੱਗਦਾ ਵੀ ਕਾਕੇ ਨੂੰ ਪਤਾ ਲੱਗ ਗਿਆ ਵੀ ਇਹ ਰਾਣੋ ਬਾਰੇ ਸਬੂਤ ਇਕੱਠੇ ਕਰਦੀ ਹੈ, ਹੁਣੇ ਉਹ ਨਾ ਕਿਤੇ ਮਾਰ ਕੇ ਪੁੱਤ ਸਿੱਟ ਸੁੱਟਦੀ ਹੋਵੇ। ਐਂ ਆਪਦਾ ਘਰ ਕਿਵੇਂ ਛੱਡ ਕੇ ਵਗ ਜੂ ਹੈਂ? ਉਹ ਤਾਂ ਵਿਚਾਰੀ ਐਂ ਤਰਸਦੀ ਸੀ ਆਪਦੇ ਮਾਂ ਪਿਓ ਨੂੰ।
ਹਾਂ।
ਇੱਥੇ ਵੀ ਤਾਂ ਆਪਣੇ ਕੋਲੇ ਕਹਿੰਦੀ ਰਹੀ ਹੈ ਵੀ ਮੈਥੋਂ ਗਲਤੀ ਹੋ ਗਈ, ਮੇਰੇ ਕੋਲੇ ਵੀ ਉਦੋਂ ਆਈ ਸੀ ਵਿਚਾਰੀ, ਕਹਿੰਦੀ ਸੀ, ਕਹਿੰਦੀ ਮੈਥੋਂ ਤਾਂ ਮਾਸੜ ਜੀ ਗਲਤੀ ਹੋ ਗਈ।
ਹੂੰ
ਪੁੱਤ ਮੈਨੂੰ ਤਾਂ ਐਂ ਲੱਗਦਾ ਵੀ ਕਿਤੇ ਇਹਨਾਂ ਨੇ ਉਹਨੂੰ ਵੀ ਨਾ ਮਾਰਤਾ ਹੋਵੇ। ਜਿਹਦੇ ਬੰਦੇ ਨੂੰ ਖੂਨ ਮੂੰਹ ਨੂੰ ਲੱਗ ਜੇ ਨਾ ਪੁੱਤ, ਹੈਂ, ਉਹਨਾਂ ਦੀ ਤਵਾਰੀ ਨਹੀਂ ਹੁੰਦੀ ਭਾਈ।
ਸਹੀ ਗੱਲ ਹੈ ਬਾਪੂ, ਮੇਰੇ ਦਿਮਾਗ 'ਚ ਵੀ ਤਿੰਨ ਚਾਰ ਚੀਜ਼ਾਂ ਘੁੰਮੀ ਆਉਂਦੀਆਂ ਨੇ। ਜਦੋਂ ਮੈਂ ਇਹ ਮੈਸੇਜ ਪੜ੍ਹਿਆ, ਮੈਨੂੰ ਐਂ ਲੱਗਿਆ ਵੀ ਕਿਤੇ ਉਹ ਮੈਨੂੰ ਟਾਲੀ ਜਾਂਦੀ ਹੈ, ਵੀ ਮੈਨੂੰ ਰਾਣੂ ਦਾ ਕੋਈ ਸਬੂਤ ਲੱਭਣਾ ਨਾ ਪਵੇ ਤੇ ਇਹ ਮੈਨੂੰ ਫੋਨ ਕਰਨੇ ਬੰਦ ਕਰ ਦੇ, ਵੀ ਇੱਕ ਵਾਰੀ ਇਹਨੂੰ ਟਾਲਦਾ ਮੈਂ ਵੀ ਮੈਂ ਘਰ ਛੱਡ ਕੇ ਵਗ ਗਈ। ਪਰ ਤੁਸੀਂ ਹੁਣ ਜਿਹੜੀ ਗੱਲ ਕਹੀ ਹੈ, ਹੋ ਵੀ ਸਕਦਾ। ਤੇ ਕੀ ਪਤਾ ਬਾਪੂ, ਜੋ ਆਪਾਂ ਸੋਚੀ ਜਾਂਦੇ ਹਾਂ ਉਹ ਦੋਨੇ ਚੀਜ਼ਾਂ ਹੀ ਗਲਤ ਹੋਣ, ਸੱਚੀ ਬਾਗੀ ਹੋਵੇ ਉਹ।
ਪੁੱਤ ਰੱਬ ਕਰਕੇ ਗਲਤੀ ਹੋਵੇ, ਕਾਹਨੂੰ ਪੁੱਤ ਕਿਸੇ ਦੇ ਧੀ ਪੁੱਤ ਮਰੇ, ਜਿਨ੍ਹਾਂ ਦੇ ਮਰੇ ਆ ਉਹਨਾਂ ਨੂੰ ਕਿਹੜਾ ਦੁੱਖ ਭੁੱਲਦੇ ਆ ਪੁੱਤ। ਪਰ ਊਂ ਗੱਲ ਕਰਦਾ ਵੀ ਭਾਈ ਕਾਕੇ ਦਾ ਹੈ ਨਹੀਂ, ਕਾਕਾ ਦਾ ਭਾਈ ਬਾਹਲੀ ਅਣਖ ਉਣਖ ਜਿਹੀ ਰੱਖਦਾ। ਮੈਨੂੰ ਐਂ ਲੱਗਦਾ ਪੁੱਤ ਵੀ ਪਿਓ ਪੁੱਤ ਕੰਜਰ ਇਹੋ ਜਿਹੇ ਨੇ, ਊਂ ਨਾ ਕਿਤੇ ਮਾਰ ਕੇ ਪਰੇ ਸਿੱਟ ਸੁੱਟਤੀ ਹੋਵੇ, ਕਿਤੇ ਹੋਰ ਹੱਡਾ ਰੋੜੀ 'ਚ ਸਿੱਟਿਆ ਹੋਏ ਹੋਣ। ਇਹਨਾਂ ਦੀ ਕਿਹੜਾ ਭਾਈ ਤਵਾਰੀ ਹੈ ਕੋਈ, ਹੈਂ? ਜਦੋਂ ਬੰਦੇ ਦੇ ਕੇਰਾਂ ਖੂਨ ਮੂੰਹ ਨੂੰ ਲੱਗ ਜੇ ਨਾ, ਫਿਰ ਉਹਨੂੰ ਭਾਈ ਬੰਦਾ ਗਾਜਰ ਮੂਲੀ ਵਾਂਗੂ ਵੱਢ ਕੇ ਸਿੱਟ ਦਿੰਦੇ ਨੇ ਉਹ, ਫਰਕ ਨਹੀਂ ਪੈਂਦਾ ਉਹਨਾਂ ਨੂੰ ਕੋਈ ਪੁੱਤ।
ਪਰ ਬਾਪੂ, ਮੈਨੂੰ ਜਿੱਥੇ ਤੱਕ ਲੱਗਦਾ ਹੁੰਦਾ ਵੀ ਐਡੀ ਕੁੜੀ ਤਾਂ ਹੀਰ ਵੀ ਨਹੀਂ ਹੈਗੀ ਵੀ ਐਂ ਹੀ ਮਰ ਜੂਗੀ। ਕਿਤੇ ਨਾ ਕਿਤੇ ਕੋਈ ਨਾ ਕੋਈ ਗੱਲ ਤਾਂ ਹੈ ਜੋ ਆਪਾਂ ਮਿਸ ਕਰ ਰਹੇ ਹਾਂ, ਮਤਲਬ ਜੋ ਆਪਣੇ ਮੂਹਰੇ ਨਹੀਂ ਆਈ ਹੈਗੀ। ਹੁਣ ਉਹ ਚੀਜ਼ ਦਾ ਮੈਨੂੰ ਨਹੀਂ ਪਤਾ ਵੀ ਕੀ ਹੈ ਕੀ ਨਾ, ਪਰ ਸਮਝ ਨਹੀਂ ਆਉਂਦਾ। ਚਲ ਜੇ ਗਈ ਵੀ ਹੋਊਗੀ ਤਾਂ ਕਿੱਥੇ ਜਾ ਸਕਦੀ ਹੈ? ਬਿੱਲਾ ਤਾਂ ਘਰੇ ਹੀ ਨਹੀਂ ਹੈਗਾ ਵੀ ਉਹਦੇ ਕੋਲੇ ਵਗ ਜੂਗੀ। ਤੇ ਜਿਸ ਹਿਸਾਬ ਨਾਲ ਉਹ ਦੱਸਦੀ ਸੀ ਵੀ ਬਿੱਲੇ ਨੇ ਉਹਦੇ ਪਿਓ ਤੇ ਹੱਥ ਚੁੱਕਿਆ, ਬਿੱਲੇ ਕੋਲ ਤਾਂ ਮੁੜ ਕੇ ਜਾਣੋ ਰਹੀ, ਨਾ ਹੀ ਬਿੱਲਾ ਉਹਨੂੰ ਰੱਖੇ। ਫਿਰ ਗਈ ਤਾਂ ਗਈ ਕਿੱਥੇ?
ਜਾਂ ਤਾਂ ਪੁੱਤ ਕਿਤੇ ਦੂਰ ਦੀ ਰਿਸ਼ਤੇਦਾਰੀ 'ਚ ਬਾਗੀ ਹੋਊਗੀ, ਅਤੇ ਊਂ ਭਾਈ ਉਹਨੂੰ ਹੋਰ ਕੋਈ ਥਾਂ ਟਿਕਾਣਾ ਤਾਂ ਹੈ ਨਹੀਂ ਸੀ। ਜਨਾਨੀ ਨੂੰ ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਤਾਂ ਭਾਈ ਪੇਕੇ ਜਾਂ ਸਹੁਰੇ। ਹੈਂ, ਸਹੁਰੇ ਤੋਂ ਕਹਿੰਦੀ ਆ ਭਾਈ ਆ ਨਹੀਂ ਸਕਦੀ ਉਹ, ਫਿਰ ਹੋਰ ਭਾਈ ਹੁਣ ਕਿੱਥੇ ਜਾ ਸਕਦੀ ਆ? ਕਿਸੇ ਰਿਸ਼ਤੇਦਾਰੀ 'ਚ ਨਾ ਬਾਗੀ ਹੋਵੇ ਪੁੱਤ।
ਉਹੀ ਮੈਨੂੰ ਸਮਝ ਨਹੀਂ ਆਉਂਦਾ ਬਾਪੂ।
ਹੈਂ?
ਮੈਂ ਪਹਿਲਾਂ ਸੋਚਿਆ ਸੀ ਮੈਂ ਸਰਮਨ ਨੂੰ ਦੱਸਾਂ।
ਐਂ ਕਰ, ਸਰਮਨ ਨੂੰ ਪੁੱਤ ਹਜੇ ਕੁਛ ਨਾ ਦੱਸ, ਉਹਨੂੰ ਮੀਟਿੰਗ ਕਰਕੇ ਆ ਜਾਣ ਦੇ, ਫਿਰ ਤੁਸੀਂ ਦੋਨੇ ਜਣੇ ਵਗ ਜਿਓ, ਪਤਾ ਕਰਕੇ ਉੱਗ ਸੁੱਗ ਲੈ ਕੇ ਆਇਓ ਕਿ ਕਿਤੇ ਕਾਕੇ ਕਨੇ ਮਾਰ ਤਾਂ ਨਹੀਂ ਦਿੱਤੀ ਹੈਂ।
ਹਾਂ, ਪਰ ਬਾਪੂ ਦੇਖੀ ਕਿਹੇ ਜਿਹਾ ਬੰਦਾ ਉਹ, ਜੇ ਉਹਨੇ ਆਪਦੀ ਧੀ ਮਾਰਤੀ ਹੋਵੇ, ਕੋਈ ਚੱਜ ਦੀ ਗੱਲ ਹੈ ਇਹ? ਵੀ ਚੱਲ ਰਾਣੋ ਤਾਂ ਬੇਗਾਨੀ ਸੀ, ਉਹ ਤਾਂ ਤੇਰੀ ਆਪਦੀ ਸੀ, ਫਿਰ ਵੀ ਤੂੰ ਇਹੋ ਜਿਹਾ ਕੁਛ ਕਰਤਾ ਉਹਦੇ ਨਾਲ, ਬਹੁਤ ਮਾੜੀ ਗੱਲ ਹੈ। ਉਸ ਬੰਦੇ 'ਚ ਇਨਸਾਨੀਅਤ ਨਾਮ ਦੀ ਚੀਜ਼ ਹੀ ਨਹੀਂ ਹੈਗੀ।
ਉਹ ਬਸ ਭਾਈ, ਜਿਹੜੇ ਲੋਕ ਬਸ ਐਂ ਗਾਜਰ ਮੂਲੀ ਵਾਂਗੂ ਪੁੱਤ ਬੰਦਾ ਫੜ ਦਿੰਦੇ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ ਹੈਂ। ਬਾਕੀ ਭਾਈ ਕੀ ਪਤਾ ਕੋਈ ਕੁੜੀ ਤੋਂ ਗਲਤੀ ਗੁਲਤੀ ਹੋ ਗਈ ਹੋਵੇ ਕੋਈ। ਮੈਨੂੰ ਤਾਂ ਆਹੀ ਗੱਲ ਲੱਗਦੀ ਹੈ ਪੁੱਤ ਵੀ ਉਹਨਾਂ ਨੂੰ ਸ਼ੱਕ ਪੈ ਗਈ ਵੀ ਇਹ ਰਾਣੋ ਬਾਰੇ ਸਾਰੀਆਂ ਗੱਲਾਂ ਸਾਡੇ ਘਰ ਦੀਆਂ ਬਾਹਰ ਕਰਦੀ ਹੈ, ਤਾਂ ਕਰਕੇ ਉਹਨਾਂ ਨੇ ਭਾਈ ਉਹਨੂੰ ਗੱਡੀ ਨਾਲ ਚਾੜਤਾ ਹੋਵੇ ਪੁੱਤ।
ਚੱਲ ਬਾਪੂ, ਪਤਾ ਨਹੀਂ ਕੀ ਹੋਇਆ ਕੀ ਨਾ। ਮੈਂ ਸੋਚਦੀ ਸੀ ਤੈਨੂੰ ਇਹ ਗੱਲ ਦੱਸਣ ਬਾਰੇ। ਬਾਕੀ ਦੇਖਦੀ ਹਾਂ, ਉਹਨੂੰ ਮੈਸੇਜ ਤਾਂ ਮੈਂ ਕੀਤਾ, ਜੇ ਉਹਨੇ ਦੇਖਿਆ ਮੈਸੇਜ ਮੇਰਾ।
ਤਾਂ ਕੋਈ ਨਾ ਪੁੱਤ, ਹੁਣ ਤਾਂ ਵਾਸੀਆਂ ਜਿਹੀਆਂ ਰੱਖੀਆਂ ਪਈਆਂ ਅੱਜ ਪੁੱਤ, ਪਤਾ ਨਹੀਂ ਕੀ ਹੋਇਆ ਕੀ ਨਾ। ਰੱਬ ਖੈਰ ਕਰੇ, ਸੁੱਖ ਸ਼ਾਂਤੀ ਹੋਵੇ ਪੁੱਤ। ਡਰ ਜਿਹਾ ਲੱਗਿਆ ਰਹਿੰਦਾ ਮੈਨੂੰ ਤਾਂ।
ਕੋਈ ਨਹੀਂ ਬਾਪੂ, ਇੱਕ ਤਾਂ ਇਹਨੇ ਤੁਹਾਨੂੰ ਭਜਾ ਭਜਾ ਥਕਾਤਾ ਹੋਣਾ। ਤੁਸੀਂ ਐਂ ਕਰੋ, ਰੈਸਟ ਕਰ ਲਓ, ਨਾਲੇ ਉਹਨੂੰ ਮੈਂ ਕੁਛ ਖਾਣ ਪੀਣ ਨੂੰ ਬਣਾ ਦਾਂ।
ਚੱਲ ਚੰਗਾ।
ਹਾਂ ਠੀਕ ਹੈ ਬਾਪੂ।
ਆਹ ਤਾਂ ਤੂੰ ਮੈਨੂੰ ਗੱਲ ਦੱਸ ਕੇ ਫਿਕਰ ਜਿਹਾ ਲਾ ਗਈ ਭਾਈ। ਅਕਸਰ ਨੂੰ ਕੋਈ ਗਈ ਕਿੱਥੇ, ਜਾਂ ਤਾਂ ਮਾਰਤੀ ਇਹਨਾਂ ਨੇ, ਜਾਂ ਭਾਈ ਇਹਨਾਂ ਦੇ ਜ਼ੁਲਮ ਤੋਂ ਅੱਕ ਗਈ ਹੋਣੀ ਆ, ਖਬਰਾਂ ਕੀ ਜ਼ੁਲਮ ਕਰਦੇ ਹੋਣਗੇ ਵਿਚਾਰੀ ਤੇ, ਉਹ ਘਰ ਛੱਡ ਕੇ ਬਾਗੀ। ਰੱਬ ਹੀ ਜਾਣਦਾ ਭਾਈ।
ਲੈ, ਇੰਨਾਂ ਦੀ ਕਮੀ ਰਹਿ ਗਈ ਸੀ, ਬੁੜੀ ਜੀ ਆ ਕੇ ਬਹਿ ਗਈ। ਜੇ ਬੁੜੀ ਜੀ ਆਈ ਹੈ, ਆਈ ਤਾਂ ਕੁੜੀ ਜੀ ਵੀ ਹੋਊ ਨਾਲ, ਕੱਲੀ ਤਾਂ ਇਹ ਆਉਂਦੀ ਨਹੀਂ। ਇਹਨਾਂ ਨੂੰ ਕਿਵੇਂ ਪਤਾ ਲੱਗ ਗਿਆ? ਜਵਾਕ ਜੇ ਨੇ ਕਰਿਆ ਹੋਊ ਫੋਨ, ਬਹਾਨਾ ਭਾਲਦੀਆਂ ਨੇ ਆ ਬੜੀਆਂ।
ਲੈ ਅੰਦਰ ਵੜੀ ਬੈਠੀ ਐ, ਐ ਨਹੀਂ ਵੀ ਮੇਰੇ ਕੋਲੇ ਬਹਿ ਜੇ, ਆ ਕੇ ਦੁੱਖ ਸੁੱਖ ਕਰ ਲਈਏ। ਮੈਂ ਕਾਹਦੇ ਵਾਸਤੇ ਆਈ ਹਾਂ ਉਰੇ? ਲੈ ਬਾਈ ਜੀ ਆ ਗਏ, ਆ ਗਏ ਬੁੜਾ ਜੀ ਤਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਬਸ ਠੀਕ ਹੀ ਹੈ ਜੀ, ਤੁਹਾਨੂੰ ਪਤਾ ਹੀ ਹੈ ਕਿੱਥੇ ਔਲਾਦ ਠੀਕ ਰਹਿਣ ਦਿੰਦੀ ਹੈ।
ਹਾਂਜੀ, ਜੇ ਪਤਾ ਲੱਗਿਆ ਤਾਂ ਹੀ ਆਏ ਆ, ਨਹੀਂ ਕੀ ਪਤਾ ਲੱਗਦਾ ਸੀਗਾ। ਉਹ ਤਾਂ ਅਭੀ ਨੇ ਫੋਨ ਕਰਿਆ ਤਾਂ ਪਤਾ ਲੱਗਿਆ, ਨਹੀਂ ਕੀ ਪਤਾ ਲੱਗਣਾ ਸੀ ਸਾਨੂੰ।
ਅੱਛਾ, ਅਭੀ ਨੇ ਫੋਨ ਕਰਤਾ ਤੁਹਾਨੂੰ?
ਹਾਂਜੀ ਹਾਂਜੀ। ਪ੍ਰੀਤ ਕੁੜੇ, ਤੇਰੇ ਪਾਪਾ ਜੀ ਆ ਗਏ, ਪਾਣੀ ਪੂਣੀ ਦੇ।
ਉਹ ਬਸ ਬਸ ਭਾਈ, ਸਤਿ ਸ੍ਰੀ ਅਕਾਲ ਬੁਲਾਈ ਹੋਈ ਹੈ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਠੀਕ ਠਾਕ ਆ, ਵਧੀਆ ਬਸ।
ਉਹ ਡੈਡੀ, ਪਤਾ ਲੱਗਿਆ ਹੀਰ ਦਾ ਕੁਛ ਫਿਰ? ਗਏ ਸੀ ਤੁਸੀਂ ਦੇਖਣ ਉਹਨੂੰ?
ਉਹ ਜਿਹੜੇ ਭਾਈ ਘਰੋਂ ਜਾਂਦੇ ਨੇ, ਉਹ ਪਤਾ ਲਵਾਉਣ ਵਾਸਤੇ ਨਹੀਂ ਜਾਂਦੇ, ਚੋਰੀਓਂ ਜਾਂਦੇ ਨੇ ਉਹ, ਵੀ ਸਾਡਾ ਕਿਸੇ ਨੂੰ ਪਤਾ ਨਾ ਲੱਗ ਜੇ।
ਫਿਰ ਹੁਣ ਤੁਸੀਂ ਤਾਂ ਦੇਖਣ ਗਏ ਸੀ, ਮੈਂ ਕਿਹਾ ਚਲੋ ਪੁੱਛ ਲੈਣੀ, ਸ਼ਾਇਦ ਪਤਾ ਲੱਗ ਗਿਆ ਹੋਵੇ ਵੀ ਇੱਥੇ ਬੈਠੀ ਹੈਗੀ।
ਕੰਡਿਆਂ ਉਹਦੀ ਘੜੀਸ ਕੇ ਸਹੁਰੀਏ ਮੁੜ ਕੇ ਦੁਬਾਰੇ ਚੁਗਣ ਦੀ ਕੋਸ਼ਿਸ਼ ਕਰਦੀ ਐ। ਐ ਮਸਲੇ ਹੱਲ ਨਹੀਂ ਹੁੰਦੇ ਜਿਹੜੇ ਤੇਰੇ ਬਗਿਆੜੇ ਹੋਏ ਨੇ।
ਬਾਈ ਜੀ, ਜਿਹੜੀ ਗਲਤੀ ਇਹਨਾਂ ਬੱਚਿਆਂ ਤੋਂ ਹੋਊਗੀ, ਉਹਨੂੰ ਮਾਫੀ ਵੀ ਤਾਂ ਜ਼ਰੂਰੀ ਹੈ ਨਾ।
ਭੈਣ ਜੀ, ਬੱਚਿਆਂ ਨੂੰ ਐਂ ਵੀ ਸੋਚਣਾ ਚਾਹੀਦਾ ਹੈ ਵੀ ਸਾਡੀ ਇੱਕ ਗਲਤੀ ਨਾਲ ਅਗਲੇ ਦਾ ਘਰ ਪੱਟਿਆ ਜਾਊ। ਤੁਹਾਨੂੰ ਪਤਾ ਅਸੀਂ ਕਿਵੇਂ ਤੁਰੇ ਫਿਰਦੇ ਆਂ।
ਪਤਾ ਹੀ ਹੈ ਜੀ, ਸਾਨੂੰ ਕਿਹੜਾ ਦੁੱਖ ਨਹੀਂ ਹੈਗਾ।
ਬਸ ਕਰੋ ਡੈਡੀ, ਮੰਮੀ ਸਹੀ ਕਹਿੰਦੇ ਨੇ। ਠੀਕ ਆ, ਮੇਰੇ ਤੋਂ ਗਲਤੀ ਹੋ ਗਈ, ਪਰ ਹੁਣ ਇੰਨਾ ਕੁਛ ਥੋੜ੍ਹਾ ਪਤਾ ਸੀ ਵੀ ਅੱਗੇ ਇੱਥੇ ਤੱਕ ਗੱਲ ਪਹੁੰਚੂਗੀ। ਮੈਂ ਤਾਂ ਆਪਦੀ ਗਲਤੀ ਦੀ ਮਾਫੀ ਮੰਗ ਸਕਦੀ ਹਾਂ, ਹੋਰ ਤਾਂ ਕੀ ਆ। ਪਹਿਲਾਂ ਮੰਮੀ ਨੂੰ ਇੰਨਾ ਸਮਝਾ ਕੇ ਹਟੀ ਹਾਂ ਵੀ ਮਾਂ ਮੈਨੂੰ ਮਾਫ ਕਰ ਦੇ, ਚਲੋ ਉਹਨਾਂ ਨੇ ਤਾਂ ਮਾਫ ਕਰਤਾ, ਬਾਕੀ ਹੁਣ ਮਾਫੀ ਤੁਹਾਡੇ ਤੋਂ ਵੀ ਮੰਗਦੀ ਹਾਂ ਵੀ ਤੁਸੀਂ ਵੀ ਮੈਨੂੰ ਮਾਫ ਕਰ ਦਿਓ।
ਕਿਹਨੂੰ ਕਿਹਨੂੰ ਸ਼ੇਰਾ ਮਾਫ ਕਰੀ ਜਾਵਾਂਗੇ? ਨਾਲੇ ਗਲਤੀ ਤਾਂ ਇੱਕ ਨਾ ਅੱਧੇ ਵਾਰ ਹੁੰਦੀ ਆ ਭਾਈ, ਬਾਰ-ਬਾਰ ਤਾਂ ਚਲਾਕੀਆਂ ਹੁੰਦੀਆਂ ਨੇ। ਜਦੋਂ ਤੂੰ ਸਾਡੇ ਘਰੇ ਆਈ ਸੀ, ਅਸੀਂ ਤਾਂ ਤੈਨੂੰ ਧੀ ਮੰਨਿਆ ਸੀ ਆਪਦੀ, ਤੂੰ ਸਾਨੂੰ ਸੂਈ ਦੇ ਨਖਾਰੇ ਵੀ ਦੀ ਕੱਢਤਾ। ਆ ਰਹਿੰਦੀ ਖੂੰਦੀ ਕਸਰ ਸੀ ਜਿਹੜੀ, ਉਹ ਵੀ ਕੱਢਤੀ। ਹੁਣ ਤਾਂ ਮਨੋਂ ਖੁਸ਼ ਹੋਵੇਂਗੀ।
ਮੈਂ ਕਿੱਥੇ ਖੁਸ਼ ਹੋਣਾ ਬਾਪੂ, ਹੁਣ ਤੁਹਾਡੇ ਘਰ ਤੇ ਇੰਨਾ ਵੱਡਾ ਦੁੱਖ ਆਇਆਗਾ, ਐਂ ਥੋੜ੍ਹਾ ਮੈਂ ਖੁਸ਼ ਹੋ ਜਾਊਂਗੀ। ਨਾਲੇ ਹੀਰ ਨੂੰ ਇਹ ਚੀਜ਼ ਆਪ ਸੋਚਣੀ ਚਾਹੀਦੀ ਸੀਗੀ ਵੀ ਉਹ ਘਰ ਛੱਡ ਕੇ ਜਾ ਰਹੀ ਹੈਗੀ ਤੇ ਪਿੱਛੇ ਮਾਂ-ਬਾਪ ਕਿਵੇਂ ਤੜਫਣਗੇ, ਇਹ ਥੋੜ੍ਹਾ ਉਹ ਸੋਚਿਆ ਉਹਨੇ।
ਤੁਹਾਡਾ ਘਰ ਨਹੀਂ ਧੀਏ, ਤੂੰ ਐ ਕਹਿ ਆਪਣੇ ਘਰ ਤੇ ਐਡਾ ਦੁੱਖ ਆ ਗਿਆ, ਆ ਕਹਿ ਤੁਹਾਡਾ ਤਾਂ ਬਗਾਨਾ ਹੁੰਦਾ ਹੈ।
ਨਹੀਂ ਮਾਂ।
ਕੀ ਪਤਾ ਉਹ ਇਹ ਸੋਚ ਕੇ ਗਈ ਹੋਵੇ ਵੀ ਮੇਰੇ ਮਾਂ ਪਿਓ ਤੜਫ ਰਹੇ ਨੇ, ਪਰ ਉਹਨੇ ਇਹ ਨਹੀਂ ਨਾ ਸੋਚਿਆ ਵੀ ਮੇਰੇ ਜਾਣ ਤੋਂ ਬਾਅਦ ਵੱਧ ਤੜਫਣਗੇ। ਪਰ ਗਈ ਤਾਂ ਉਹ ਸਾਡੀਆਂ ਖੁਸ਼ੀਆਂ ਵਾਸਤੇ ਹੀ ਹੈ। ਜਿਹੜਾ ਤੂੰ ਨਿੱਤ ਦਾ ਕਲੇਸ਼ ਕਰਦੀ ਸੀ ਉਹਦੇ ਨਾਲ, ਤੈਨੂੰ ਅਸੀਂ ਬਥੇਰਾ ਸਮਝਾਇਆ ਵੀ ਨਾ ਧੀਏ, ਅਸੀਂ ਘਰ 'ਚ ਉਹਨੂੰ ਕੱਖ ਨਹੀਂ ਦਿੰਦੇ।
ਲੈ
ਬਾਈ ਜੀ, ਹੁਣ ਤਾਂ ਫਿਰ ਇਹ ਉੱਥੇ ਮੇਰੇ ਕੋਲੇ ਬੈਠੀ ਸੀਗੀ, ਹੁਣ ਕਾਹਦਾ ਕਲੇਸ਼ ਸੀਗਾ?
ਉਹਨੂੰ ਡਰ ਇਸ ਗੱਲ ਦਾ ਸੀ ਜੀ ਵੀ ਮੇਰੇ ਕਾਰਨ ਮੇਰੇ ਭਾਈ ਦਾ ਘਰ ਨਾ ਪੱਟਿਆ ਜਾਵੇ, ਵੀ ਹੋ ਸਕਦਾ ਹੈ ਮੇਰੇ ਜਾਣ ਤੋਂ ਬਾਅਦ ਇਹ ਦੁਬਾਰੇ ਫੇਰ ਇਕੱਠੇ ਹੋ ਜਾਣ। ਉਹ ਤਾਂ ਤਾਂ ਗਈ ਹੈ, ਉਹ ਕਿਹੜਾ ਚੌ ਨੂੰ ਗਈ ਹੈ ਜੀ।
ਹਾਂ ਹਾਂ ਬਾਈ ਜੀ, ਚਾਅ ਤਾਂ ਕਿਹਨੂੰ ਹੁੰਦਾ ਘਰ ਛੱਡਣ ਦਾ।
ਉਹੀ ਤਾਂ ਗੱਲ ਹੈ, ਨਾਲੇ ਪਹਿਲਾਂ ਵੀ ਤਾਂ ਇੰਨਾ ਗਲਤ ਕਦਮ ਚੱਕਿਆ ਸੀ, ਮੈਂ ਤਾਂ ਤਾਂਹੀਓ ਲੜਦੀ ਹੁੰਦੀ ਸੀ ਵੀ ਸ਼ਾਇਦ ਹੁਣ ਦੁਬਾਰਾ ਫੇਰ ਨਾ ਉਹ ਗਲਤੀ ਕਰਦੇ, ਪਰ ਆਖਰ ਨੂੰ ਕੀਤਾ ਤਾਂ ਉਹੀ ਆ। ਚਲੋ ਠੀਕ ਹੈ, ਮੇਰੇ ਨਾਲ ਲੜ ਕੇ ਗਈ ਆ, ਪਰ ਐਂ ਘਰ ਛੱਡਣ ਦੀ ਕੀ ਲੋੜ ਸੀ ਬਾਪੂ, ਇਹ ਤਾਂ ਉਹਨੂੰ ਸੋਚਣਾ ਚਾਹੀਦਾ ਸੀ। ਹੁਣ ਤੁਸੀਂ ਆਪ ਹੀ ਦੇਖ ਲਓ, ਤੁਸੀਂ ਪਿੰਡ ਦੇ ਵਿੱਚ ਜਾਂਦੇ ਹੋ, ਕਿਹਦੇ ਕੋਲ ਜਾ ਕੇ ਮੂੰਹ ਦਿਖਾਓਗੇ? ਪਹਿਲਾਂ ਵੀ ਮੂੰਹ ਕਾਲਾ ਕਰਾਇਆ ਸੀ, ਰਹਿੰਦਾ ਖੁੰਦਾ ਹੁਣ ਫੇਰ ਉਹੀ ਗਲਤੀ।
ਵਾਹ ਵੀ ਵਾਹ, ਤੈਨੂੰ ਫਿਰ ਉਸ ਗੱਲ ਦਾ ਦੁੱਖ ਲੱਗਿਆ ਵੀ ਇਹਨਾਂ ਦੀ ਕੁੜੀ ਨੇ ਗਲਤ ਕਦਮ ਚੱਕ ਲਿਆ। ਇਹ ਤਾਂ ਉਹ ਗੱਲ ਹੋ ਗਈ, ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਤੂੰ ਤੂੰ ਵੀ ਤਾਂ ਭਾਈ ਆਈ ਐ, ਤੇਰਾ ਕਿਹੜਾ ਵਿਆਹ ਹੋ ਗਿਆ ਹੈ?
ਚੱਲ ਡੈਡੀ, ਜੇ ਵਿਆਹ ਨਹੀਂ ਹੋਇਆ, ਅੰਗੇਜਮੈਂਟ ਤਾਂ ਮੇਰੀ ਹੋਈ ਹੈਗੀ। ਸਭ ਨੂੰ ਪਤਾ ਵੀ ਹਾਂ ਇਹਨਾਂ ਦੀ ਆਪਦੀ ਪਸੰਦ ਹੈ, ਠੀਕ ਹੈ, ਪਰ ਸਾਰੇ ਰਿਸ਼ਤੇਦਾਰਾਂ ਨੂੰ ਵੀ ਪਤਾ ਵੀ ਘਰ ਦੇ ਵਿੱਚ ਬੈਠ ਕੇ ਸਭ ਕੁਝ ਹੋਇਆਗਾ।
ਉਹ ਚੱਲ ਸ਼ੇਰਾ, ਜੇ ਐਡਾ ਕੁ ਦਿਮਾਗ ਤੇਰਾ ਪਹਿਲਾਂ ਹੀ ਹੁੰਦਾ ਕੰਮ ਕਰਦਾ ਤਾਂ ਜਾ ਭਾਣਾ ਨਾ ਵਰਤਦਾ। ਜੇ ਉਹਨੂੰ ਤੂੰ ਆਪਦੇ ਭੈਣਾਂ ਵਾਂਗੂ ਸਮਝਦੀ, ਤੂੰ ਤਾਂ ਆਉਣ ਸਾਰ ਲੜਾਈ ਸ਼ੁਰੂ ਕਰਤੀ।
ਲੈ ਡੈਡੀ, ਮੈਂ ਕਿੱਥੇ ਲੜਾਈਆਂ ਸ਼ੁਰੂ ਕੀਤੀਆਂ ਨੇ? ਮੈਂ ਤਾਂ ਜਿਹੜੀ ਚੰਗੀ ਗੱਲ ਸੀ ਉਹੀ ਕਹਿੰਦੀ ਸੀ। ਹੁਣ ਮੈਨੂੰ ਕੀ ਪਤਾ ਵੀ ਭਾਈ ਉਹ ਮੇਰੀ ਭੈਣ ਭੈਣਾਂ ਵਾਂਗੂ ਸਮਝਦੀ ਆ, ਉਹ ਮੈਨੂੰ ਕਿ ਨਾ ਐਡਾ ਕਦਮ ਚੱਕੂਗੀ, ਥੋੜੂ ਕਿਸੇ ਗੱਲ ਦਾ ਪਤਾ ਹੁੰਦਾਗਾ।
ਸਾਰੀਆਂ ਤੇਰੀਆਂ ਹੀ ਚੰਗੀਆਂ ਹੋ ਗਈਆਂ, ਅਸੀਂ ਤਾਂ ਪਾਗਲ ਆ, ਹਲਕੇ ਕੁੱਤੇ ਦੇ ਵੱਢੇ ਹੋਏ ਆ, ਸਾਨੂੰ ਕਾਹਨੂੰ ਦੁਨੀਆਦਾਰੀ ਦਾ ਪਤਾ ਹੈ? ਤੂੰ ਸਿਖਾਵੇਂਗੀ ਹੁਣ ਸਾਨੂੰ?
ਬਾਈ ਜੀ ਕੋਈ ਨਹੀਂ, ਘਬਰਾਓ ਨਾ, ਆਰਾਮ ਨਾਲ ਗੱਲ ਕਰ ਲੈ ਕੋਈ ਨਹੀਂ।
ਭੈਣ ਜੀ ਮੈਂ ਘਬਰਾਵਾਂ ਨਾ, ਮੁੰਡੇ ਨਾਲ ਕਲੇਸ਼ ਕਰ ਸਕਦੀ ਐ, ਤੇਰੇ ਘਰ ਵਾਲਾ ਸੀ ਉਹ, ਤੇ ਕੁੜੀ ਨਾਲ ਕਰ ਸਕਦੇ, ਤੇਰੀ ਨਣਦ ਸੀ ਉਹ। ਸਾਡਾ ਕੀ ਦੋਸ਼ ਬਈ? ਕੁੜੀ ਨੇ ਗਲਤੀ ਕਰੀ, ਅਸੀਂ ਕੀ ਗਲਤੀ ਕਰਤੀ?
ਲੈ ਡੈਡੀ, ਚੱਲ ਕੋਈ ਨਾ, ਹੁਣ ਮਾਫੀ ਮੰਗ ਤਾਂ ਰਹੀ ਹੈਗੀ, ਤੁਸੀਂ ਤਾਂ ਉਹੀ ਗੁੱਸਾ ਕਰੀ ਜਾਂਦੇ ਹੋ।
ਤੈਂ ਮੇਰਾ ਤਿੰਨ ਵਾਰੀ ਜਲੂਸ ਕੱਢਿਆ, ਤਿੰਨ ਵਾਰੀ। ਮੈਂ ਅੱਜ ਤੱਕ ਪਿੰਡ 'ਚ ਕਿਸੇ ਤੋਂ ਹੋਏ ਨਹੀਂ ਕਹਾਇਆ। ਤੂੰ ਮੈਨੂੰ ਬੰਦੀ ਨਹੀਂ ਸਮਝਿਆ, ਕਮਾਲ ਦੀ ਗੱਲ ਹੋ ਗਿਆ। ਮੇਰੇ ਮੂੰਹ ਤੇ ਜਿਹੜੀ ਚਿੱਟੀ ਦਾੜੀ ਆਈ ਹੈ ਨਾ, ਇਹ ਛਾਵੇਂ ਬਹਿ ਕੇ ਨਹੀਂ ਆਈ।
ਡੈਡੀ ਗਲਤੀ ਹੋ ਗਈ, ਮਾਫ ਕਰ ਦਿਓ ਨਾ, ਇੱਕ ਵਾਰ ਤਾਂ ਮੌਕਾ ਦੇ ਦਿਓ। ਐਂ ਕਾਹਤੋਂ ਕਰਦੇ ਹੋਗੇ?
ਹਾਂ ਬਾਈ ਜੀ, ਇੱਕ ਵਾਰੀ ਤਾਂ ਮੌਕਾ ਦਿਓ।
ਕਰਤਾ ਜੀ ਮਾਫ, ਖੁਸ਼ ਹੋ ਹੁਣ ਤੁਸੀਂ?